ਚਾਲੂ ਹੋ ਗਈ ਤਾਂ ਆਪਾਂ ਕਰ ਲਾਂਗੇ। ਫਾਈਲ।
ਪਿੱਛੇ ਆ ਸਿਕੰਦਰ।
ਇੱਕ ਮਿੰਟ।
Sub Junior Boys National Football Championship ਹੋ ਰਿਹਾ, ਕਿੱਥੇ ਹੋ ਰਿਹਾ ਤੇ ਆਪਣਾ ਨਾਮ ਬੋਲ ਕੇ ਸਰ।
ਜੀ, ਮੇਰਾ ਨਾਮ ਵਿਜੇ ਬਾਲੀ ਹੈ। ਮੈਂ Deputy Secretary General Punjab Football Association ਤੇ ਨੈਸ਼ਨਲ ਜਿਹੜੀ ਬੋਡੀ ਹੈਗੀ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ, ਉਹ 'ਚ ਮੈਂ ਕੰਪੀਟੀਸ਼ਨ ਦਾ ਚੇਅਰਪਰਸਨ ਹਾਂ। ਬੀਇੰਗ ਚੇਅਰਪਰਸਨ ਸਾਡੀ ਡਿਊਟੀ ਹੁੰਦੀ ਕਿ ਜਿੰਨੇ ਵੀ ਤਰ੍ਹਾਂ ਦੇ ਕੰਪੀਟੀਸ਼ਨ ਫੈਡਰੇਸ਼ਨ ਕਰਾਉਂਦੀ ਹੈ, ਉਹ ਅਸੀਂ ਅਲੱਗ-ਅਲੱਗ ਜਗ੍ਹਾ ਤੇ ਕਰਾਈਏ। ਈਵਨ ਰੂਰਲ ਏਰੀਆ ਜਾਂ ਸੈਂਟਰਲ ਏਰੀਆ ਜਾਂ ਅਰਬਨ, ਸਬ ਅਰਬਨ ਏਰੀਆ 'ਚ ਅਸੀਂ ਕਰਾਉਂਦੇ, ਕਿਉਂਕਿ ਇਹ ਬੱਚਿਆਂ ਦਾ ਪ੍ਰੋਗਰਾਮ ਹੈਗਾ ਅੰਡਰ 14 ਬੁਆਏਜ਼ ਦਾ, ਤੇ ਇਹ ਫਸਟ ਟਾਈਮ ਅੰਮ੍ਰਿਤਸਰ ਵਿੱਚ ਹੋ ਰਿਹਾ। ਇਹਦੇ ਵਿੱਚ ਸਾਡੇ ਨਾਲ ਬੈਠੇ ਹੈ ਮੈਨੇਜਮੈਂਟ ਸਾਰੀ ਰੈਡੀਕਲ ਐਜੂਕੇਸ਼ਨਲ ਸੁਸਾਇਟੀ, then Mount ਲਿਟਰਾ ਜੀ ਪਬਲਿਕ ਸਕੂਲ, ਜਿਹੜਾ ਕਿ ਟਾਂਡੇ 'ਚ ਪੈਂਦਾ ਹੈ, ਕੋਟ ਖਾਲਸਾ ਰੋਡ, ਟਾਂਡੇ, ਅੰਮ੍ਰਿਤਸਰ ਦੇ ਵਿੱਚ। ਤੇ ਸੈਕੰਡ ਵੈਨਿਊ ਸਾਡੀ ਹੈਗੀ ਹੈ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਫੁੱਟਬਾਲ ਸਟੇਡੀਅਮ, ਕੀਰਤਨਗੜ੍ਹ, ਉਹ ਵੀ ਅੰਮ੍ਰਿਤਸਰ ਦੇ ਡਿਸਟ੍ਰਿਕਟ 'ਚ ਹੀ ਪੈਂਦਾ, ਸੈਂਟਰਲ ਹਲਕਾ ਹੈਗਾ ਇਹ ਅੰਮ੍ਰਿਤਸਰ ਦਾ। ਤੇ ਇਹਦੇ ਵਿੱਚ ਸਾਡਾ ਇਹ ਮਕਸਦ ਸੀਗਾ ਕਿ ਅੰਮ੍ਰਿਤਸਰ ਫੁੱਟਬਾਲ 'ਚ ਗਰੋ ਕਾਫੀ ਕਰ ਰਿਹਾ। ਅੱਜ ਦੀ ਡੇਟ 'ਚ ਬਹੁਤ ਸਾਰੀ ਐਕਟੀਵਿਟੀ ਅੰਮ੍ਰਿਤਸਰ 'ਚ ਫੁੱਟਬਾਲ ਦੀ ਚੱਲ ਰਹੀ ਹੈ। ਸਕੂਲਸ ਬਹੁਤ ਅੱਛੇ ਅੱਛੇ ਆ ਗਏ ਹੈ, ਉਹਨਾਂ ਦੇ ਪਾਸ ਫੈਸਿਲਿਟੀ ਨਾਲ ਲੈਸ ਹੈਗੇ ਆ। ਤੁਸੀਂ ਦੇਖ ਰਹੇ ਹੋ ਤੁਹਾਡੇ ਪਿੱਛੇ ਲਸ਼ ਗ੍ਰੀਨ ਇੱਕ ਗਰਾਊਂਡ ਬਣਾਈ ਹੈ ਇਹਨਾਂ ਨੇ, ਮੈਨੇਜਮੈਂਟ ਨੇ, ਜੋ ਕਿ ਬਹੁਤ ਹੀ ਅਲਟਰਾ ਮਾਡਰਨ ਅੱਜ ਦੀ ਫੈਸਿਲਿਟੀ ਹੈਗੀ ਹੈ। ਤੇ ਅਸੀਂ ਇਹਨੂੰ ਯੂਟੀਲਾਈਜ਼ ਕਰਨ ਦੇ ਲਈ ਇੱਥੇ ਐਨਐਫਸੀ ਰੱਖੀ ਹੈ। ਤੇ ਇਹਨਾਂ ਦਾ ਮਕਸਦ ਵੀ ਸੀਗਾ ਕਿ ਇਹਨਾਂ ਨੇ ਇੱਕ ਰੈਜ਼ੀਡੈਂਸ਼ੀਅਲ ਇੱਥੇ ਅਕੈਡਮੀ ਪ੍ਰਪੋਜ਼ ਕੀਤੀ ਹੈ, ਜਿਹੜੀ ਕਿ ਅਕੈਡਮੀ ਬਣ ਚੁੱਕੀ ਹੈ ਤੇ ਰੈਜ਼ੀਡੈਂਸ਼ੀਅਲ ਦੇ ਐਡਮਿਸ਼ਨਸ ਇਹਨਾਂ ਨੇ ਓਪਨ ਕਰਨੇ ਆ। ਤੇ ਉਹਦੇ ਲਈ ਇਹ ਯੂਜ਼ਫੁਲ ਹੋਏਗੀ ਐਨਐਫਸੀ, ਕਿਉਂਕਿ ਬੱਚੇ ਆਉਣਗੇ, ਦੇਖਣਗੇ ਕਿ ਇਸ ਪਲੇਟਫਾਰਮ ਤੇ ਇੰਨਾ ਨੈਸ਼ਨਲ ਲੈਵਲ ਤੇ ਬੱਚਿਆਂ ਨੂੰ ਜਾਣ ਦਾ ਮਿਲ ਰਿਹਾ। ਇਸ ਕਰਕੇ ਅਸੀਂ ਇੱਥੇ ਐਨਐਫਸੀ ਦਾ ਫਿਰ ਉਦਘਾਟਨ ਕਰਾਂਗੇ ਕੱਲ੍ਹ ਨੂੰ, ਜਿਹਦੇ 'ਚ ਸਰਦਾਰ ਮਨਵਿੰਦਰ ਸਿੰਘ ਜੀ ਪਾਪਾ ਖੇੜੀ, ਜਿਹੜੇ ਕਿ ਮੈਂਬਰ ਐਸਜੀਪੀਸੀ ਹੈਗੇ ਆ, ਸਾਡੇ ਨਾਲ ਅੱਜ ਅਵੇਲੇਬਲ ਵੀ ਹੈਗੇ ਆ ਸਾਨੂੰ ਆਸ਼ੀਰਵਾਦ ਦੇਣ ਦੇ ਲਈ, ਤੇ ਨਾਲ ਉਹ ਇਸ ਟਰਸਟ ਦੇ ਚੇਅਰਪਰਸਨ ਹੈ। ਉਹਨਾਂ ਦਾ ਸ਼ੁਰੂ ਤੋਂ ਵਿਜ਼ਨ ਰਿਹਾ ਹੈ ਕਿ ਇੱਕ ਆਪਾਂ ਫੁੱਟਬਾਲ ਦੇ ਲਈ ਕੁਝ ਕਰਕੇ ਦੇਖੀਏ, ਪਲੱਸ ਅਦਰ ਸਪੋਰਟਸ ਵੀ, ਮਲਟੀ ਸਪੋਰਟਸ ਦਾ ਵੀ ਇਹਨਾਂ ਨੇ ਕੰਮ ਇੱਥੇ ਕਰਨਾ। ਦੇਖੋ, ਕੰਪਲੈਕਸ ਵਿੱਚ ਸਾਰੇ ਤਰ੍ਹਾਂ ਦੀ ਫੈਸਿਲਿਟੀ ਇਹਨਾਂ ਨੇ ਤਿਆਰ ਕਰ ਲਈ ਹੈ, ਬਟ ਹੁਣ ਕੁਝ ਇਨੀਸ਼ੀਏਸ਼ਨਸ ਹੋ ਰਹੀਆਂ, ਜਿੱਦਾਂ ਫੁੱਟਬਾਲ ਅੱਗੇ ਆਇਆ ਤੇ ਫੁੱਟਬਾਲ ਦੀ ਐਕਟੀਵਿਟੀ ਸਟਾਰਟ ਹੋ ਗਈ, ਅਦਰ ਸਪੋਰਟਸ ਵੀ ਨਾਲ ਦੀ ਨਾਲ ਹੀ ਇੱਥੇ ਚੱਲਣਗੇ। ਤੇ ਜਿਹਦੇ 'ਚ ਸਾਰਿਆਂ ਦਾ ਇੱਥੇ ਇਹਨਾਂ ਨੇ welcome ਕੀਤਾ ਹੈ। ਸਾਨੂੰ ਤਾਂ ਬਹੁਤ ਸਹਿਯੋਗ ਮਿਲ ਰਿਹਾ ਕਿ ਇਹਨਾਂ ਦੇ ਪੂਰੀ ਟੈਕਨੀਕਲ ਐਸਪੈਕਟ, ਇਹਨਾਂ ਦੀ ਪੂਰੀ ਲੇਬਰ, ਜੋ ਵੀ ਇਹਨਾਂ ਦੇ ਸਟਾਫ ਮੈਂਬਰਸ ਹੈਗੇ ਆ, ਹਰ ਤਰ੍ਹਾਂ ਦੇ ਸਾਨੂੰ ਭਰਪੂਰ ਸਹਿਯੋਗ ਮਿਲ ਰਿਹਾ। ਮੈਂ ਫੈਡਰੇਸ਼ਨ ਵੱਲੋਂ, ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਵੱਲੋਂ ਤੇ ਪੰਜਾਬ ਫੁੱਟਬਾਲ ਐਸੋਸੀਏਸ਼ਨ ਵੱਲੋਂ ਮਾਊਂਟ ਲਿਟਰਾ ਜੀ ਜਿਹੜਾ ਸਕੂਲ ਦੀ ਮੈਨੇਜਮੈਂਟ ਦਾ, ਇੰਟਾਇਰ ਮੈਨੇਜਮੈਂਟ ਤੇ ਪ੍ਰਿੰਸੀਪਲ ਮੈਮ ਜਾਂ ਜੋ ਵੀ ਸਟਾਫ ਇੱਥੇ ਅਵੇਲੇਬਲ ਹੈਗਾ, ਜੋ ਸਾਨੂੰ ਸਪੋਰਟ ਦੇ ਰਹੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਮੈਂ ਰੈਡੀਕਲ ਐਜੂਕੇਸ਼ਨਲ ਜਿਹੜੀ ਸੁਸਾਇਟੀ ਹੈ, ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬੀਜ ਲਗਾਇਆ ਫੁੱਟਬਾਲ ਦਾ ਅੰਮ੍ਰਿਤਸਰ ਦੇ ਸੈਂਟਰਲ ਏਰੀਆ 'ਚ, ਜਿਹੜਾ ਕਿ ਇੱਕ ਰੂਰਲ ਏਰੀਆ ਹੋਣ ਦੇ ਨਾਲ ਨਾਲ ਇੱਕ ਇੱਦਾਂ ਦਾ ਏਰੀਆ ਜਿੱਥੇ ਆਪਾਂ ਫੁੱਟਬਾਲ ਦੀ ਐਕਟੀਵਿਟੀ ਕਰਾਉਣਾ ਸੋਚ ਨਹੀਂ ਸਕਦੇ। ਬਟ ਜਦੋਂ ਆਪਾਂ ਸਪੋਰਟਸ ਕਰੀਏ, ਉਹਦੇ ਲਈ ਸਾਨੂੰ ਇਹ ਵੈਨਿਊ ਦੇਖਣੀ ਹੁੰਦੀ ਹੈ ਕਿ ਆਪਾਂ ਉੱਥੇ ਕੋਈ ਆਵਾਜ਼ਾਂ ਨਾ ਆਉਣ, ਕਿਉਂਕਿ ਇੱਥੇ ਕੋਈ ਵੈਨਿਊ 'ਚ ਦੇਖੋ ਆਵਾਜ਼ ਨਹੀਂ ਆ ਰਹੀ ਕਿਸੇ ਵੀ ਤਰ੍ਹਾਂ ਦੀ। ਇੱਕ ਸਪੋਰਟ ਪਰਸਨ ਨੇ ਅਗਰ ਐਥਲੀਟ ਨੇ ਤਿਆਰ ਹੋਣਾ, ਉਹਨੂੰ ਬਿਲਕੁਲ ਉਹਦਾ ਕੰਸਨਟ੍ਰੇਸ਼ਨ 100% ਚਾਹੀਦਾ ਤਾਂ ਕਿ ਉਹ ਤਿਆਰ ਹੋ ਪਾਵੇ। ਤੇ ਆਉਣ ਵਾਲੇ ਟਾਈਮ 'ਚ ਬਹੁਤ ਅੱਛਾ ਇੱਥੇ ਸਕੋਪ ਹੈਗਾ। ਬੜੇ ਬੜੇ ਪ੍ਰੋਜੈਕਟ ਅਸੀਂ ਹੋਰ ਬਾਹਰਲੀ ਕੰਟਰੀਜ਼ ਵੀ ਆ ਰਹੀਆਂ, ਉਹਦੇ 'ਚ ਜਿੱਦਾਂ ਇਟਲੀ ਤੋਂ ਪ੍ਰੋਜੈਕਟ ਹੈਗਾ ਇੱਕ, ਉਹ ਵੀ ਇੱਥੇ ਸ਼ੁਰੂ ਕਰਾਂਗੇ ਇਹਨਾਂ ਦੇ ਸਹਿਯੋਗ ਦੇ ਨਾਲ, ਜਿਹਦੇ 'ਚ ਉਹਨਾਂ ਨੇ ਕਾਫੀ ਇੱਥੇ ਫੁੱਟਬਾਲ ਨੂੰ ਪ੍ਰਮੋਟ ਕਰਨਾ ਹੈ। ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ ਕਰਦਾ ਤੁਹਾਡਾ, ਤੁਸੀਂ ਇੱਥੇ ਆਏ ਹੋ ਤੇ ਇਸ ਚੀਜ਼ ਨੂੰ ਕਵਰ ਕਰਨ ਦੇ ਲਈ ਮੈਂ ਬਹੁਤ ਦਿਲੋਂ, ਮਤਲਬ PFA ਵੱਲੋਂ ਤੇ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਵੱਲੋਂ ਤੁਹਾਡਾ ਧੰਨਵਾਦ ਕਰਦਾ। Thank you. ਤੇ ਮੈਂ ਰਿਕੁਐਸਟ ਕਰੂੰਗਾ ਹੁਣ
ਕੰਵਰ ਮੁਬਾਰਕ ਸਿੰਘ।
ਕੰਵਰ ਮੁਬਾਰਕ ਸਿੰਘ ਜੀ ਦਾ ਕਿ ਉਹ ਆਪਣੀ ਟਰਸਟ ਵੱਲੋਂ ਤੇ ਆਪਣੀ ਐਜੂਕੇਸ਼ਨਲ ਸੁਸਾਇਟੀ ਵੱਲੋਂ ਆਪਣੇ ਦੋ ਸ਼ਬਦ ਕਹਿਣ। ਤੇ ਉਸ ਤੋਂ ਬਾਅਦ ਮੈਂ ਆਪਣੇ ਸੁਖਵਿੰਦਰ ਜੀ ਦਾ ਕਰਾਂਗਾ, ਜਿਹੜੇ ਕਿ ਸਰਪੰਚ ਹੈਗੇ ਗ੍ਰਾਮ ਪੰਚਾਇਤ ਕੀਰਤਨਗੜ੍ਹ ਦਾ, ਕਿ ਉਹ ਦੂਸਰੀ ਵੈਨਿਊ ਦਾ ਵੀ ਆਪਣਾ ਥੋੜ੍ਹਾ ਸਹਿਯੋਗ ਸਾਨੂੰ ਜਿੱਦਾਂ ਦੇ ਰਹੇ, ਉਹ ਵੀ ਦੱਸਣਗੇ ਆਪਣੇ ਬਾਰੇ। ਬਹੁਤ ਮੁਬਾਰਕ।
ਹਾਂਜੀ। ਮੈਂ ਰੈਡੀਕਲ ਐਜੂਕੇਸ਼ਨਲ ਸੁਸਾਇਟੀ ਦੀ ਮੈਨੇਜਮੈਂਟ ਦੇ ਵਿੱਚ ਹਾਂ, ਮੈਂ ਐਡਵੋਕੇਟ ਕੰਵਰ ਮੁਬਾਰਕ ਸਿੰਘ। ਅਸੀਂ ਇੱਕ ਉਪਰਾਲਾ ਕੀਤਾ ਫੁੱਟਬਾਲ ਨੂੰ ਪ੍ਰਮੋਟ ਕਰਨ ਦਾ। ਫੁੱਟਬਾਲ ਦੇ ਨਾਲ ਨਾਲ ਅਸੀਂ ਉਪਰਾਲਾ ਕੀਤਾ ਵਾ ਸਾਰੀਆਂ ਸਪੋਰਟਸ ਜਿਹੜੀਆਂ ਵਾ ਉਹਨੂੰ ਪ੍ਰਮੋਟ ਕਰਨ ਦਾ। ਕਿਸੇ ਵੀ ਸਕੂਲ ਦੇ ਵਿੱਚ ਜਿਹੜਾ ਵਾ ਉਹ ਸਪੋਰਟਸ ਦੀ ਜਿਹੜੀ ਆ ਲੈਕਿੰਗ ਚੱਲਦੀ ਪਈ ਆ, ਬੱਚਿਆਂ ਨੂੰ ਉਹਨਾਂ ਦੀਆਂ ਮਾਵਾਂ ਕਿਤੇ ਨਿੱਕੇ ਜਿਹੇ ਸਟੇਡੀਅਮ ਦੇ ਵਿੱਚ ਲੈ ਕੇ ਜਾਂਦੀਆਂ, ਕਦੀ ਕਿਤੇ ਲੈ ਕੇ ਜਾਂਦੀਆਂ ਵਾ। We are opening a residential academy. ਅਸੀਂ ਇਹ residential academy, Radical Sports Academy open ਕਰ ਚੁੱਕੇ ਹਾਂ, ਜਿਹਦੇ ਵਿੱਚ ਰਜਿਸਟ੍ਰੇਸ਼ਨ ਜਿਹੜੀਆਂ ਸ਼ੁਰੂ ਆ। ਅਸੀਂ ਵੀ are very ਗਲੈਡ ਕਿ ਜਿਹੜਾ ਅਸੀਂ ਇਹ ਨੈਸ਼ਨਲ ਗੇਮਸ ਹੋਸਟ ਕਰਦੇ ਪਏ ਹਾਂ, ਸਾਡੀਆਂ ਜਿਹੜੀਆਂ ਗਰਾਊਂਡਸ ਆ ਉਹ ਉਸ ਲੈਵਲ ਦੀਆਂ ਨੇ ਜਿਹਦੇ ਵਿੱਚ ਅਸੀਂ ਨੈਸ਼ਨਲ ਗੇਮਸ ਜਿਹੜੀਆਂ ਫਸਟ ਟਾਈਮ ਅੰਮ੍ਰਿਤਸਰ ਦੇ ਵਿੱਚ, ਜਿਸ ਤਰ੍ਹਾਂ ਬਾਲੀ ਸਾਹਿਬ ਨੇ ਕਿਹਾ ਵਾ, ਫਸਟ ਟਾਈਮ ਅੰਮ੍ਰਿਤਸਰ ਦੇ ਵਿੱਚ ਹੋ ਰਹੀਆਂ and we are very happy ਕਿ ਅਸੀਂ ਉਹ ਹੋਸਟ ਕਰਦੇ ਪਏ ਹਾਂ। ਮੈਂ ਸਾਰੀ ਮੈਨੇਜਮੈਂਟ ਵੱਲੋਂ ਆਪ ਜੀ ਦਾ, ਸਾਰੇ ਜੋ ਆਏ ਹੋ ਇੱਥੇ ਕਵਰਿੰਗ ਕਰਨ, ਇਹ ਹੋਰ ਜਿਹੜੇ ਨੈਸ਼ਨਲ ਗੇਮਸ ਕਿੰਨੇ ਦਿਨ ਚੱਲਣੀਆਂ ਵਾ, ਮੈਂ ਚਾਹੁੰਦਾ ਵਾਂ ਤੁਸੀਂ ਸਾਰੀ ਜਿਹੜੀ ਹੈ ਇਹਦੀ ਕਵਰਿੰਗ ਕਰੋ। Thank you so much.
ਤੇ ਮੈਂ ਹੁਣ ਰਿਕੁਐਸਟ ਕਰੂੰਗਾ ਸੁਖਵਿੰਦਰ ਜੀ ਨੂੰ ਆਪਣੀ ਗ੍ਰਾਮ ਪੰਚਾਇਤ ਵੱਲੋਂ ਦੋ ਸ਼ਬਦ।
ਸਰ, ਮੈਂ ਸੁਖਦੇਵ ਸਿੰਘ, ਸਰਪੰਚ ਪਿੰਡ ਕੀਰਤਨਗੜ੍ਹ ਤੋਂ। ਤੇ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਪੰਜਾਬ ਫੁੱਟਬਾਲ ਐਸੋਸੀਏਸ਼ਨ ਨੇ ਸਾਡੀ ਗਰਾਊਂਡ ਚੁਣੀ ਇੱਕ ਨੈਸ਼ਨਲ ਚੈਂਪੀਅਨਸ਼ਿਪ ਕਰਾਉਣ ਵਾਸਤੇ, ਤੇ ਜਿਸ ਦੇ ਵਾਸਤੇ ਅਸੀਂ ਪੂਰਾ ਦਾ ਜਿੰਨਾ ਵੀ ਯੋਗਦਾਨ ਹੋ ਸਕਦਾ ਅਸੀਂ ਦੇ ਰਹੇ ਹਾਂ। ਅਸੀਂ ਆਪਣੇ ਪੂਰਾ ਸਟੇਡੀਅਮ ਦੀ ਤਿਆਰੀ ਕੀਤੀ ਆ, ਜੋ ਵੀ ਕਮੀ ਪੇਸ਼ੀ ਸਾਰੀ ਦੂਰ ਕਰਤੀ ਆ ਤੇ ਸਾਡਾ ਸਟੇਡੀਅਮ ਇਸ ਟਾਈਮ ਤੇ ਪੂਰਾ ਰੈਡੀ ਆ ਵੀ ਚੈਂਪੀਅਨਸ਼ਿਪ ਕਰਾਉਣ ਵਾਸਤੇ। ਅਸੀਂ ਆਸ ਕਰਦੇ ਹਾਂ ਕਿ ਅਗਾਂਹ ਕੋਈ ਹੋਰ ਵੀ ਕੋਈ ਚੈਂਪੀਅਨਸ਼ਿਪ ਜਾਂ ਕੋਈ ਵੀ ਆਵੇ, ਅਸੀਂ ਪੂਰਾ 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 ਸਹਿਯੋਗ ਦੇਵਾਂਗੇ ਆਪਣੇ ਵੱਲੋਂ, ਕਿਉਂਕਿ ਸਾਡੇ ਏਰੀਏ ਦੇ ਵਿੱਚ ਪਹਿਲੀ ਵਾਰੀ ਨੈਸ਼ਨਲ ਹੋਣ ਲੱਗੀ ਆ।
ਫੁੱਟਬਾਲ ਦੀ। ਸਾਡੇ ਪਿੰਡ ਦਾ ਫੁੱਟਬਾਲ ਘੱਟ ਤੋਂ ਘੱਟ 50 ਸਾਲ ਪੁਰਾਣਾ ਵਾ ਤੇ ਤੀਜੀ ਚੌਥੀ ਪੀੜ੍ਹੀ ਆ ਫੁੱਟਬਾਲ ਸਾਡੀ ਖੇਡ ਦੀ, ਤੇ ਪਹਿਲੀ ਵਾਰੀ ਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਆ, ਜੋ ਕਿ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ। ਤੇ ਅਸੀਂ ਆਉਣ ਵਾਲੇ ਹੋਰ ਵੀ ਕੋਈ ਟੂਰਨਾਮੈਂਟ ਹੋਣਗੇ ਤਾਂ ਅਸੀਂ ਪੂਰਾ ਸਹਿਯੋਗ ਦੇਵਾਂਗੇ।
ਸਰ, ਟੂਰਨਾਮੈਂਟ ਥੋੜਾ ਦੱਸ ਦਿਓ, ਕਿੰਨੇ ਕੁ ਦਿਨ ਚੱਲੂਗਾ ਟੂਰਨਾਮੈਂਟ? ਇਹ ਥੋੜਾ ਦੱਸ ਦਿਓ ਕਿੰਨੀ ਤਰੀਕ ਤੋਂ ਸਟਾਰਟ ਹੈ ਤੇ ਕਿੰਨੇ ਦਿਨ ਚੱਲੂਗਾ, ਕੀ ਟਾਈਮਿੰਗ ਹੈ?
ਸਰ, ਇਹ 27 ਤਰੀਕ ਤੋਂ ਲੈ ਕੇ ਫਸਟ ਤੱਕ ਇਹਦੀ,
ਜੀ ਸਰ, ਜੀ ਸਰ।
27 ਅਕਤੂਬਰ ਤੋਂ ਲੈ ਕੇ 1 ਨਵੰਬਰ ਤੱਕ ਇਹਦੀ ਲੀਗ ਚੱਲਣੀ ਹੈ। ਉਸ ਤੋਂ ਬਾਅਦ 4th ਨੂੰ ਇਹਦੇ ਦੋ ਸੈਮੀਫਾਈਨਲ ਹੋਣਗੇ ਤੇ 6th ਨੂੰ ਇਹਦਾ ਫਾਈਨਲ ਆਪਾਂ ਕਰਕੇ ਇਹਨੂੰ ਕਲੋਜ਼ ਕਰਾਂਗੇ, ਕਿਉਂਕਿ ਇਹ ਟੀਅਰ 1 ਹੈ। ਇਹਦੇ 'ਚ 16 ਸਟੇਟਸ ਆਉਂਦੀਆਂ। ਮੈਂ ਸਟੇਟਸ ਦੇ ਨਾਮ ਤੁਹਾਨੂੰ ਬੋਲ ਦਿੰਦਾ, ਇਹ 'ਚ ਲਿਖੇ ਵੀ ਹੈ ਪ੍ਰੈਸ ਰਿਲੀਜ਼ 'ਚ। ਪੰਜਾਬ ਇਹਦੇ 'ਚ ਹੈਗੀ ਹੈ, ਗੋਆ ਹੈਗੀ ਹੈ, ਹਰਿਆਣਾ,
ਬਿਹਾਰ, ਉੜੀਸਾ,
ਕੇਰਲਾ, ਦਿੱਲੀ, ਝਾਰਖੰਡ, ਗੁਜਰਾਤ, ਮਹਾਰਾਸ਼ਟਰ, ਅਸਾਮ, ਕਰਨਾਟਕਾ, ਉੱਤਰ ਪ੍ਰਦੇਸ਼, ਵੈਸਟ ਬੰਗਾਲ, ਮਨੀਪੁਰ, ਮਿਜ਼ੋਰਮ, ਉੜੀਸਾ ਐਂਡ ਬਿਹਾਰ। ਇਹ 16 ਸਟੇਟਸ ਹੈਗੀਆਂ। ਟੀਅਰ 1 ਮੀਨ ਕਿ ਜਿਹੜੀਆਂ 36 ਸਟੇਟ ਸਾਡੀਆਂ ਕਾਊਂਟ ਹੁੰਦੀਆਂ ਇੰਡੀਆ ਦੀਆਂ, 28 ਸਟੇਟ ਰੈਗੂਲਰ ਸਟੇਟ ਹੈ ਤੇ ਅਦਰ ਯੂਨੀਅਨ ਟੈਰੀਟਰੀਜ਼ ਹੈਗੀਆਂ, ਲੱਦਾਖ ਮੰਨ ਲਓ ਜਾਂ ਹੋਰ ਅੰਡਮਾਨ ਨਿਕੋਬਾਰ, ਜੋ ਵੀ ਜਿਹਨਾਂ ਨੂੰ ਅਜੇ ਸਟੇਟ ਦਾ ਕੈਟਾਗਰੀ ਨਹੀਂ ਮਿਲੀ ਹੈ। ਉਹਦੇ 'ਚ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਨੇ ਕੀ ਕੀਤਾ ਹੈ ਕਿ ਇਹਨਾਂ ਨੂੰ ਉਹਨਾਂ ਦੇ ਫੁੱਟਬਾਲ ਦੇ ਬੇਸ ਦੇ ਨਾਲ, ਕਿਉਂਕਿ ਜਿੱਦਾਂ ਪੰਜਾਬ ਕਈ ਵਾਰ ਜਿੱਤ ਚੁੱਕਾ ਹੈ ਇਸ ਕੰਪੀਟੀਸ਼ਨ ਨੂੰ, ਤੇ ਪੁਰਾਣਾ ਟਰੈਕ ਰਿਕਾਰਡ ਕੱਢ ਕੇ ਉਹਨਾਂ ਨੇ 16 ਸਟੇਟਾਂ ਉੱਪਰ ਰੱਖੀਆਂ ਕਿ ਇਹ ਆਲਰੇਡੀ 'ਚ ਪਰਫੋਰਮ ਅੱਛਾ ਕਰ ਚੁੱਕੀਆਂ, ਉਹਨਾਂ ਨੂੰ ਇੱਕ ਕੈਟਾਗਰੀ ਦੇ ਦਿੱਤੀ ਕਿ ਇਹ 16 ਸਟੇਟ ਟੌਪ ਟੀਅਰ ਦੀਆਂ ਹੈਗੀਆਂ। Then 21 20 teams ਹੈਗੀਆਂ ਜਿਹੜੀਆਂ ਉਹਨਾਂ ਨੇ ਟੀਅਰ 2 'ਚ ਪਾਈਆਂ, ਜਿੱਦਾਂ ਉਹਦੇ 'ਚ ਨਾਗਾਲੈਂਡ ਆ ਗਿਆ, ਅਰੁਣਾਚਲ ਪ੍ਰਦੇਸ਼ ਆ ਗਿਆ, ਲਾਈਕਵਾਈਜ਼ ਜਿੱਦਾਂ ਹੋਸਟ ਹਿਮਾਚਲ ਆ ਗਈ ਹੈ, J&K ਹੈ, ਲੱਦਾਖ ਹੈ, ਨਈ ਜਿਹੜੀ ਇਮਰਜਿੰਗ ਸਟੇਟਸ ਹੈਗੀਆਂ, ਚੰਡੀਗੜ੍ਹ ਹੈਗੀਆਂ, ਇਹ ਸਾਰੀਆਂ ਉਹਦੇ 'ਚ ਹੈਗੀਆਂ। ਉਹਨਾਂ ਨੂੰ ਕੈਟੇਗਰਾਈਜ਼ ਕੀਤਾ ਕਿ ਉਹਨਾਂ ਦੀ ਪਰਫੋਰਮੈਂਸ ਬੇਸ 'ਤੇ। ਤੇ ਜਿੱਦਾਂ ਜਿੱਦਾਂ ਹਰ ਸਾਲ ਦੋ ਟੀਮਾਂ ਇਸ ਕੰਪੀਟੀਸ਼ਨ 'ਚੋਂ ਰੈਲੀਗੇਟ ਹੋਣਗੀਆਂ, ਥੱਲੇ ਜਾਣਗੀਆਂ, ਤੇ ਦੋ ਟੀਮਾਂ ਉੱਪਰ ਆਉਂਦੀਆਂ। ਇਹਦੇ 'ਚ ਸਿਸਟਮ ਇੱਦਾਂ ਰੱਖਿਆ ਤਾਂ ਕਿ ਗ੍ਰੇਡੇਸ਼ਨ ਪ੍ਰੋਪਰ ਹੋਵੇ। ਔਰ ਇਹ ਨੈਸ਼ਨਲ ਕੰਪੀਟੀਸ਼ਨ ਹੈ ਜਿਹੜਾ ਕਿ ਬੱਚਿਆਂ ਨੂੰ ਇਸ ਸਰਟੀਫਿਕੇਟ ਦੀ ਵੈਲਿਊ ਹੈ। ਐਜੂਕੇਸ਼ਨ 'ਚ ਕਿਤੇ ਉਹਨਾਂ ਨੇ ਐਡਮਿਸ਼ਨ ਲੈਣਾ, ਲਾਈਕ GND university ਜਾਣ ਜਾਂ ਕਿਸੇ ਵੀ ਵਰਲਡ ਦੀ ਕਿਸੇ ਯੂਨੀਵਰਸਿਟੀ ਜਾਣ, ਉਹਨਾਂ ਨੂੰ ਕੰਸੈਸ਼ਨਲ ਮਤਲਬ ਉਹਨਾਂ ਦਾ ਐਡਮਿਸ਼ਨ ਹੁੰਦਾ, ਉਹਦੇ 'ਚ ਪ੍ਰਾਇਓਰਟੀ ਦਿੰਦੇ ਆ ਗ੍ਰੇਡੇਸ਼ਨ ਬੇਸ 'ਤੇ, Sports category.
ਸਪੋਰਟਸ category.
Then ਉਹਨਾਂ ਦੀ ਜਦੋਂ ਵੀ ਕੋਈ ਭਰਤੀ ਹੁੰਦੀ ਹੈ, ਜਾਂ ਮਿਲਟਰੀ 'ਚ ਜਾਂ ਕਿਸੇ ਵੀ ਤਰ੍ਹਾਂ ਦਾ ਉਹਨਾਂ ਦਾ ਜੋਬਸ ਪਲੇਸਮੈਂਟ ਹੁੰਦੀ ਹੈ, ਤਾਂ ਉਹਦੇ 'ਚ ਵੀ ਉਹਨਾਂ ਨੂੰ ਪ੍ਰਾਇਓਰਟੀ ਮਿਲਦੀ ਹੈ ਬੀਇੰਗ ਸਪੋਰਟ ਪਰਸਨ। ਉਹਦੇ 'ਚ ਇਹ ਕੜੀ ਦੇ ਤੌਰ 'ਤੇ ਆਉਂਦਾ, ਕਿਉਂਕਿ ਜਦੋਂ ਅਸੀਂ ਗ੍ਰੇਡੇਸ਼ਨ ਕਰਾਉਂਦੇ ਬੱਚੇ ਦੀ, ਸਭ ਤੋਂ ਪਹਿਲੇ ਉਹਦਾ ਪੁੱਛਦੇ ਆ ਸਪੋਰਟ ਡਿਪਾਰਟਮੈਂਟ ਵਾਲੇ ਕਿ ਤੁਸੀਂ ਸਬ ਜੂਨੀਅਰ ਖੇਡੀ ਹੈ ਕਿ ਨਹੀਂ ਖੇਡੀ ਹੈ। ਇਹ ਫਸਟ ਨੈਸ਼ਨਲ ਸਟੈਪ ਹੈ ਬੱਚੇ ਦੀ ਲਾਈਫ ਦਾ, ਜਿਹੜਾ ਕਿ ਇੱਕ ਸਰਟੀਫਿਕੇਟ ਨਾਲ ਅਸੀਂ ਸਰਟੀਫਿਕੇਸ਼ਨ ਦੇ ਕੇ ਇਹਨੂੰ ਵੈਲੀਡੇਟ ਕਰਦੇ ਹਾਂ। ਉਸ ਤੋਂ ਬਾਅਦ ਜੂਨੀਅਰ ਹੁੰਦੀ ਹੈ, then senior ਹੁੰਦੀ ਹੈ।
ਕਈ ਵਾਰ ਬੱਚੇ ਸਿੱਧੇ ਸੀਨੀਅਰ ਖੇਡਦੇ ਆ, ਮੰਨ ਲਓ ਕੋਈ ਬੱਚਾ ਲੇਟ ਖੇਡਣ ਲੱਗਾ ਤਾਂ ਉਹਦੇ ਲਈ ਇਹ ਮਿਸਿੰਗ ਹੁੰਦਾ। ਉਹ ਹਮੇਸ਼ਾ ਉਹਨੂੰ ਉਸ ਵੇਲੇ ਪ੍ਰਾਇਓਰਟੀ 'ਚ ਪਿੱਛੇ ਚੱਲ ਜਾਂਦਾ ਬੱਚਾ, ਚਾਹੇ ਜਿੰਨਾ ਮਰਜ਼ੀ ਬੈਸਟ ਪਰਫਾਰਮਰ ਹੋਵੇ, ਜਦੋਂ ਉਹਦੇ ਪਾਸ ਜੂਨੀਅਰ ਸਬ ਜੂਨੀਅਰ ਦਾ ਸਰਟੀਫਿਕੇਟ ਉਹਦੇ ਪਾਸ ਨਹੀਂ ਹੈ। ਇਸ ਲਈ ਜਿਹੜੇ ਬੱਚੇ ਇੱਥੇ ਸਿਲੈਕਟ ਹੋ ਕੇ ਖੇਲ ਰਹੇ ਆ, ਉਹਨਾਂ ਦੇ TW3 federation ਨੇ ਟੈਸਟ ਕਰਾਏ, ਜਿਹੜਾ ਕਿ ਤੁਹਾਨੂੰ ਪਤਾ ਕਿ TW3 ਦਾ ਟੈਸਟ ਦਾ 3500 ਰੁਪਏ ਰੇਟ ਚੱਲਦਾ ਹੈ। ਕਿ ਇਨਵੈਸਟਮੈਂਟ ਫੈਡਰੇਸ਼ਨ ਕਰਦੀ ਹੈ ਕਿ ਬੱਚੇ ਏਜ ਫਰੋਡ ਨਾ ਕਰਨ। ਇਸ ਕਰਕੇ ਸਾਡੇ 50 ਬੱਚੇ ਉਹਨਾਂ ਨੇ ਲਏ ਸੀ। ਸਾਡੇ 8-9 ਬੱਚੇ ਪੰਜਾਬ ਦੇ ਰਿਜੈਕਟ ਹੋਏ ਆ ਓਵਰ ਏਜ ਕਰਕੇ, ਜੋ ਡਿਫਰੈਂਟ ਡਿਸਟ੍ਰਿਕਟ ਦੇ ਸੀਗੇ, ਬਟ ਸਟਿਲ ਸਾਡੇ 30 ਬੱਚੇ ਪਾਸ ਹੋਏ ਆ। ਸਾਨੂੰ ਬੜੀ ਉਹ ਮਾਣ ਵਾਲੀ ਗੱਲ ਹੈ। 40 ਸਾਡੇ ਟੈਸਟ ਹੋਏ ਸੀਗੇ ਉਹਦੇ ਚੋਂ ਤੇ ਚਾਰ ਪੰਜ ਦੇ ਸਾਡੇ ਰਿਜ਼ਲਟ ਜਾਂ ਡਿਲੇਡ ਹੈਗੇ ਆ, ਬਟ ਅਸੀਂ ਉਹਦੇ ਵਿੱਚੋਂ ਸਾਡੀ ਟੀਮ ਇੱਕ ਅੱਛੀ ਟੀਮ ਬਣ ਗਈ ਹੈ। ਕੱਲ੍ਹ ਦੀ ਟੀਮ ਪੰਜਾਬ ਦੀ ਸਾਡੀ ਆ ਚੁੱਕੀ ਹੈ ਅੰਮ੍ਰਿਤਸਰ 'ਚ ਤੇ ਉਹ ਪ੍ਰੈਕਟਿਸ ਕਰ ਰਹੇ ਆ ਅੱਜ ਗਾਂਧੀ ਗਰਾਊਂਡ 'ਚ, ਉਸ ਦਾ ਕਰ ਰਹੇ ਆ। ਤੇ ਇਸ ਕਰਕੇ ਇਹ ਸਾਰਾ ਸਟਰਕਚਰ ਇੱਦਾਂ ਫੈਡਰੇਸ਼ਨ ਨੇ ਸੈੱਟ ਕੀਤਾ ਕਿ ਆਪਾਂ ਏਜ ਜਿਹੜੀ ਫਰੋਡ ਹੁੰਦੇ ਸੀ ਸਪੋਰਟਸ 'ਚ, ਉਹਨੂੰ ਵੀ ਅਸੀਂ ਉਹਨੂੰ ਮਤਲਬ ਮਿਨੀਮਾਈਜ਼ ਕਰਕੇ ਕਿਸੇ ਤਰ੍ਹਾਂ ਇਹਨੂੰ ਮਤਲਬ ਕਾਰਵ ਆਊਟ ਕਰਕੇ ਖਤਮ ਕਰੀਏ। ਤੇ ਇਹਦੇ 'ਚ TW3 test ਹੁੰਦੇ, ਬੋਨ ਟੈਸਟ ਹੈ, ਤੇ ਬੱਚੇ ਦੀ ਮਤਲਬ ਸਰਟੀਫਿਕੇਟ ਤਾਂ ਸਾਰਿਆਂ ਨੇ ਬਣਾਏ ਹੁੰਦੇ, ਬਟ ਜਦੋਂ ਬੋਨ ਟੈਸਟ ਬੱਚੇ ਦੀ ਏਜ ਐਕੂਰੇਟ ਆ ਜਾਂਦੀ ਹੈ, ਉਹ ਸਾਰਾ ਸਿਸਟਮ ਵਿੱਚ ਇੰਪਲੀਮੈਂਟ ਹੈ। ਤੇ ਬਾਕੀ ਜੋ ਨੈਸ਼ਨਲ ਦੇ ਨੋਰਮਸ ਹੈਗੇ, ਤੁਹਾਨੂੰ ਪਤਾ ਜਿੱਦਾਂ ਟੀਮਾਂ ਦਾ ਸਾਰੀ ਸਟੇ ਵਗੈਰਾ ਅਸੀਂ ਹੋਟਲਾਂ 'ਚ ਕੀਤੀ ਹੋਈ ਹੈ, ਔਰ ਗਰਾਊਂਡਸ ਤੁਹਾਡੇ ਸਾਹਮਣੇ, ਇੱਕ ਗਰਾਊਂਡ ਤੋਂ ਸਾਹਮਣੇ ਲਸ਼ ਗ੍ਰੀਨ ਦਿਸ ਰਹੀ ਹੈ ਤੇ ਦੂਸਰੀ ਇਸੇ ਪਿੰਡ ਦੀ ਦੂਸਰੀ ਛੋਰ ਤੇ ਇੱਕ ਹੋਰ ਵੈਨਿਊ ਸ਼੍ਰੀ ਹਰਗੋਬਿੰਦ ਸਾਹਿਬ 'ਚ ਸਾਡੇ ਦੂਜੇ ਮੈਚ ਹੋਣੇ। ਤੇ ਇਹ ਸਾਰਾ ਡਿਟੇਲ ਹੈ।
ਠੀਕ ਹੈ, thank you.
ਗੱਲਬਾਤ ਕਰੋ ਆਪਸ ਚ ਯਾਰ। ਸਾਹਮਣੇ ਤਾਂ ਨਾ ਖਿਲਾਰੋ ਯਾਰ, ਕੋਈ ਗੱਲਬਾਤ ਕਰੋ।
ਚਲੋ ਆਓ ਸਰ।